ਤੁਸੀਂ ਆ ਜਾਓ।
ਨਾ ਨਾ, ਤੁਸੀਂ ਦਿਓ, ਤੂੰ ਦੇ ਦੇ ਯਾਰ, ਤੁਸੀਂ ਯਾਰ।
ਬਾਈ ਜੀ, ਪਿੱਛੇ ਟਾਈਮ ਮਿਸ ਹੋ ਗਿਆ ਤੇਰੀ ਵਜ੍ਹਾ ਨਾਲ, ਟਾਈਮ ਮਿਸ ਹੋ ਗਿਆ ਤੇਰੀ ਵਜ੍ਹਾ ਨਾਲ ਪਿੱਛੇ।
ਹਾਂ, ਇੱਕ ਮਿੰਟ, ਕਰ ਇਹਨੂੰ ਮੜ ਕਰ ਇਹਨੂੰ ਥੱਲੇ ਕਰ। ਪੰਜਾਹ ਸਵਾਰੀਆਂ ਗੱਡੀ ਦੇ ਵਿੱਚ, ਰੋਡ ਤੇ ਬਣਾ ਦੀ ਗੱਡੀ ਦਾ ਨੰਬਰ ਯਾਰ।
ਹਟ ਪਿੱਛੇ।
ਕਰ ਦੇ, ਕੋਈ ਗੱਲ ਨਹੀਂ ਵੀਰੇ, ਨਾ ਕਰ ਤੂੰ, ਕੋਈ ਦਿੱਕਤ ਨਹੀਂ ਹੈਗੀ, ਬਣਾ ਯਾਰ।
ਆ ਗੱਡੀ ਆ ਜੀ, ਪਿੱਛੇ ਟਾਈਮ ਮਿਸ ਹੋ ਗਿਆ ਗੱਡੀ ਦਾ, ਖੜਿਆ ਇਹਨਾਂ ਦੀ ਬਦੌਲਤ। ਇਹਨਾਂ ਕੋਲ ਸੱਠ ਰੁਪਏ ਨਹੀਂ ਹੈਗੇ ਮੇਰਾ ਵੀਰ। ਆ ਗੱਡੀ ਆ, ਇਹਨਾਂ ਕੋਲ ਪੰਦਰਾਂ ਮਿੰਟ ਖੜੇ ਨੂੰ ਸੱਠ ਰੁਪਏ ਨਹੀਂ ਹੈਗੇ, ਸੱਠ ਰੁਪਏ ਨਹੀਂ ਹੈਗੇ ਇਹਨਾਂ ਕੋਲ। ਸੱਠ ਰੁਪਏ, ਸੱਠ ਰੁਪਏ ਦੀ ਪਰਚੀ ਆ ਸਿਰਫ। ਇਹਨਾਂ ਨੇ ਸੱਠ ਰੁਪਏ ਦੇ ਪਿੱਛੇ ਪੰਦਰਾਂ ਮਿੰਟ ਹੋ ਗਿਆ, ਵੀਡੀਓ ਬਣੀ ਆ, ਪੰਦਰਾਂ ਮਿੰਟ ਹੋ ਗਏ ਖੱਜਲ ਖੁਆਰ ਕਰਿਆ ਨੂੰ ਸੱਠ ਰੁਪਏ ਪਿੱਛੇ।
ਸੱਠ ਰੁਪਏ ਆ, ਸੱਠ ਰੁਪਏ ਨਹੀਂ ਪਾਈਆਂ ਕੋਲ ਹੈਗੇ ਇਹਨਾਂ ਕੋਲ।
ਠੀਕ ਹੈ ਨਾ? ਆਹ ਸਟਾਫ ਖੜਾ ਇਹਨਾਂ ਦਾ ਸਾਰਾ, ਮਿੰਨਤਾਂ ਕਰਦਾ ਵੀ ਆ ਬਾਈ ਜੀ ਪਿੱਛੇ ਗੱਡੀਆਂ ਦਾ ਟਾਈਮ ਕਰ। ਫਾਸਟ ਟੈਗ ਦੀ ਆ ਬਾਈ ਜੀ, ਫਾਸਟ ਟੈਗ ਦੇ ਸੱਠ ਰੁਪਏ ਦੀ ਆ, ਨੱਬੇ ਰੁਪਏ ਦੀ ਅਪ ਡਾਊਨ ਦੀ ਆ। ਤੇਰਾ ਫਾਸਟ ਟੈਗ ਪਾੜਿਆ ਹੋਇਆ ਆ, ਦੇਖੋ ਜੀ, ਇਹਦਾ ਫਾਸਟ ਟੈਗ ਹੈ ਨਹੀਂ।
ਫਾਟਾ ਕਿ ਨਹੀਂ ਹੈਗਾ ਤੇਰਾ ਤਾਂ?
ਠੀਕ ਹੈ ਨਾ?
ਫਿਰ ਸੱਠ ਦੀ ਆ ਪਰਚੀ ਭਰਾਵਾ, ਸੱਠ ਦੀ ਆ ਪਰਚੀ ਆ ਹੈਂ?
ਦੱਸੋ ਭਾਈ। ਸਰਕਾਰੀ ਵੀਰੇ, ਕਾਰਡ ਦਿਖਾਓ, ਲੰਘੋ।
ਦਿਖਾਤਾ, ਕਿੰਨੀ ਵਾਰੀ ਦਿਖਾਉਣਾ ਹੁਣ?
ਕਿਹੜਾ ਕਾਰਡ ਆ ਦਿਖਾਓ, ਕਿਹੜਾ ਕਾਰਡ ਆ ਦਿਖਾਓ।
ਕਿਹੜਾ ਕਾਰਡ ਦਿਖਾਓ, ਕਿਹੜਾ ਕਾਰਡ ਆ, ਦਿਖਾਓ ਕਿਹੜਾ ਕਾਰਡ ਆ।
ਉਹ ਟਾਈਮ ਵਿੱਚ ਪਿੱਛੇ ਟਾਈਮ ਮਿਸ ਆ ਮੇਰਾ।
ਜੇ ਆਰਮੀ ਆਫੀਸਰ
ਹੁਣ ਇਹ- ਹੁਣ ਇਹ ਇੱਕਣ ਨਹੀਂ ਜਾਣੀ ਵੀਰੇ, ਉਹ ਬੱਸ ਦਾ ਪੈਸੇ ਦੇਣੇ ਪੈਣੇ ਆ ਤਾਂ ਜਾਊਗੀ ਇਹ। ਮੈਂ ਤੈਨੂੰ ਸੱਚ ਦੱਸਤਾ, ਮੈਂ ਚੌੜੇ ਲੋਟ ਕਰਕੇ ਲਾ ਦੇਣੀ ਆ ਹੁਣ। ਹੁਣ ਇੱਕਣ ਨਹੀਂ ਸਰਨਾ ਹੈਗਾ ਵੀ ਤੂੰ ਕਹੇਗਾ ਵੀ ਇੱਕਣ ਸਰ ਜੂਗਾ।